ਸ਼ਾਰਟ ਨੋਟਿਸ ਤੇ ਜਿਹੜੀ ਇਹ ਪ੍ਰੈਸ ਕਾਨਫਰੰਸ ਮੈਂ ਤੇ ਸੀਪੀ ਸਾਹਿਬ ਨੇ ਰਖਾਈ ਹੈ, ਉਹਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ। ਤੁਹਾਨੂੰ ਮੀਡੀਆ ਦੇ ਰਾਹੀਂ ਹੀ ਸਾਰਾ ਜਿਹੜਾ ਲੋਕਾਂ ਨੂੰ ਪਤਾ ਚੱਲ ਰਿਹਾ ਹੈਗਾ ਕਿ ਕੁਝ ਸਕੂਲਾਂ ਦੇ ਵਿੱਚ ਜਲੰਧਰ ਦੇ ਅੱਜ ਸਵੇਰੇ ਈਮੇਲ ਰਾਹੀਂ ਥ੍ਰੈਟ ਜਿਹੜੀ ਮੇਲਸ ਆਈਆਂ ਸੀਗੀਆਂ। ਜਦੋਂ ਸਾਡੀ ਨੌਲੇਜ ਦੇ ਵਿੱਚ ਇਹ ਸਾਰੀ ਗੱਲ ਆਈ, ਪ੍ਰਸ਼ਾਸਨ ਦੀ ਨੌਲੇਜ ਦੇ ਵਿੱਚ ਥਰੂ ਸਕੂਲਸ, ਜਦੋਂ ਉਹਨਾਂ ਨੇ ਸਾਨੂੰ ਦੱਸਿਆ, ਇਮੀਡੀਏਟਲੀ ਪੁਲਿਸ ਦੇ ਜਿਹੜੀ ਫੋਰਸਸ ਹੈ ਉਹ ਮੋਬਿਲਾਈਜ਼ ਕੀਤੀ ਗਈਆਂ ਸੀਗੀਆਂ। ਜਿਹੜੇ ਵੀ ਸਕੂਲਾਂ ਦੇ ਵਿੱਚ ਆਈਆਂ, ਉੱਥੇ ਸਾਡੀ ਟੀਮਸ ਉੱਥੇ ਪਹੁੰਚੀਆਂ ਹੋਈਆਂ ਨੇ ਤੇ ਸਾਰੀ ਜਿਹੜੀ ਪ੍ਰੋਸੈਸ ਹੈ ਉਹ ਕਾਰਵਾਈ ਇਸ ਵੇਲੇ ਚੱਲ ਰਹੀ ਹੈ। ਫਿਲਹਾਲ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਜਿਹੜੀ ਡਿਟੇਲਸ ਹੈ ਇਸ ਸਾਰੇ, ਜਿਹੜੀ ਵੀ ਮੇਲ ਆਈ ਹੈ, ਕਿਹੜੇ ਕਿਹੜੇ ਸਕੂਲਾਂ ਨੂੰ ਆਈ ਹੈ ਤੇ ਕੀ ਕਾਰਵਾਈ ਕੀਤੀ ਗਈ ਹੈ, ਮੈਂ ਰਿਕੁਐਸਟ ਕਰਾਂਗਾ ਸੀਪੀ ਸਾਹਿਬ ਨੂੰ, ਉਹ ਤੁਹਾਨੂੰ ਸਾਰੀ ਜਾਣਕਾਰੀ ਦੇਣਗੇ।
Good afternoon. ਸੋ ਅੱਜ ਸਵੇਰੇ ਤਕਰੀਬਨ 10 ਕੁ ਵਜੇ ਸਾਨੂੰ ਇੱਕ ਦੋ ਸਕੂਲ ਤੋਂ ਇਨਫੋਰਮੇਸ਼ਨ ਆਈ ਕਿ ਉਹਨਾਂ ਦੇ ਸਕੂਲਸ ਨੂੰ ਈਮੇਲਸ ਆਈਆਂ, ਜਿਹੜੀਆਂ ਕਿ ਈਮੇਲਸ ਦੇਖਣ ਦੇ ਵਿੱਚ ਹੀ ਹੋਐਕਸ ਈਮੇਲ ਸੀਗੀਆਂ। ਸੋ ਕੁੱਲ 10 ਸਕੂਲਾਂ ਨੂੰ ਸਾਡੇ ਹੁਣ ਤੱਕ ਇਨਫੋਰਮੇਸ਼ਨ ਵਿੱਚ ਆਇਆ ਕਿ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਈਮੇਲ ਆਈਆਂ। ਅਸੀਂ ਉਹ ਈਮੇਲ ਦਾ ਜੋ origin point ਹੈ, ਤਿੰਨ ਗਰੁੱਪਸ ਵਿੱਚੋਂ ਹੈ, ਉਹਨੂੰ ਚੈੱਕ ਕਰਾ ਰਹੇ ਹਾਂ ਤੇ ਉਹ ਦੇਖਣ ਨੂੰ ਸਾਨੂੰ ਮਤਲਬ ਜੈਨੂਇਨ ਨਹੀਂ ਲੱਗ ਰਹੀਆਂ ਤੇ ਉਹ ਜਿਹੜੀ ਇਸ ਦੇ ਸੰਬੰਧੀ ਸਾਈਬਰ ਇਨਵੈਸਟੀਗੇਸ਼ਨ ਹੈ, ਉਹ ਸਾਡੀ ਚੱਲ ਰਹੀ ਹੈ। ਇਸ ਤਰ੍ਹਾਂ ਦੀ ਇਨਫੋਰਮੇਸ਼ਨ ਮਿਲਣ ਤੇ ਅਸੀਂ ਆਪਣੇ ਗਜ਼ਟਿਡ ਅਫਸਰ ਦੇ ਅਧੀਨ, ACP ਅਤੇ ਐਡੀਸ਼ਨਲ DCP ਦੇ ਅਧੀਨ ਟੀਮਾਂ ਸਕੂਲਾਂ ਨੂੰ ਮੂਵ ਕਰਾਈਆਂ ਤੇ ਉੱਥੇ ਅਸੀਂ ਐਂਟੀ ਸੈਬੋਟਾਜ ਚੈੱਕ ਕਰਾਏ ਹਾਂ। ਸਾਡੀ ਜ਼ਿਲ੍ਹੇ ਦੀ ਟੀਮਾਂ ਵੀ ਉੱਥੇ ਮੂਵ ਕੀਤੀਆਂ ਤੇ ਅਸੀਂ PAP ਤੋਂ ਵੀ ਵਾਧੂ ਐਂਟੀ ਸੈਬੋਟਾਜ ਟੀਮਾਂ ਲੈ ਕੇ ਸਾਰੇ ਹੀ ਸਕੂਲਸ ਜਿਨ੍ਹਾਂ ਦੇ ਕੋਲ ਵੀ ਇਸ ਤਰ੍ਹਾਂ ਦੀ ਈਮੇਲ ਆਈ ਹੈ, ਉਹਨਾਂ ਦੇ ਕੈਂਪਸਸ ਨੂੰ ਚੈੱਕ ਕਰਵਾਇਆ ਸਕੂਲ ਦੀ ਹਾਜ਼ਰੀ ਦੇ ਵਿੱਚ। In fact, up to the extent ਕਿ ਸਕੂਲ ਦੇ ਪ੍ਰੈਮਿਸਿਸ ਅੰਦਰ ਵੀ ਤੇ ਬਾਹਰ ਵੀ ਅਸੀਂ ਉਹਨਾਂ ਦੇ ਚੈੱਕ ਕਰਾ ਰਹੇ ਹਾਂ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਡਰ ਦਾ ਮਾਹੌਲ ਕਿਸੇ ਦੇ ਮਨ 'ਚ ਨਾ ਰਹੇ। ਸੋ ਹੁਣ ਤੱਕ ਕਿਸੇ ਵੀ ਸਕੂਲ ਤੋਂ ਸਾਨੂੰ ਕੋਈ ਵੀ ਸ਼ੱਕੀ ਚੀਜ਼ ਨਹੀਂ ਮਿਲੀ ਹੈ ਤੇ it is all peaceful in the city. Thank you.
Ma'am, ਜਿਹੜੀਆਂ ਮੇਲਸ ਹੈ, ਇੱਕ ਹੀ ਮੇਲ ਆਈਡੀ ਤੋਂ ਆਈਆਂ ਜਾਂ ਫਿਰ ਵੱਖਰੇ ਵੱਖਰੇ ਮੇਲ ਆਈਡੀਜ਼ ਨੇ ਜਿਨ੍ਹਾਂ ਤੋਂ ਸਕੂਲਸ ਨੂੰ ਮੇਲ ਕੀਤੀਆਂ ਗਈਆਂ ਨੇ?
ਸਾਡੇ ਕੋਲ ਹੁਣ ਤੱਕ ਤਿੰਨ ਈਮੇਲ ਆਈਡੀਜ਼ ਸਾਹਮਣੇ ਆਈਆਂ। ਸੋ ਉਹ ਈਮੇਲ ਆਈਡੀਜ਼ ਦਾ ਸੋਰਸ ਕੀ ਹੈ, origin ਕੀ ਹੈ, ਉਸ ਤੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਅਸੀਂ ਇਸ ਵਿੱਚ ਆਪਣੀ ਇੱਕ ਸਾਈਬਰ ਕ੍ਰਾਈਮ ਦੇ ਵਿੱਚ FIR register ਕਰਕੇ ਅੱਗੇ ਤਫਤੀਸ਼ ਵੀ ਕਰ ਰਹੇ ਹਾਂ। ਸੋ ਜਿਵੇਂ ਸਾਡੇ ਕੋਲ ਹੋਰ ਕੋਈ ਡਿਟੇਲਸ ਆਉਣਗੀਆਂ ਤੇ ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਮੈਮ, ਇੱਦਾਂ ਦਾ ਐਪੀਸੋਡ ਜਿੱਦਾਂ ਅੰਮ੍ਰਿਤਸਰ ਦੇ ਵਿੱਚ ਹੋ ਚੁੱਕਿਆ, ਹੁਣ ਇਸ ਜਲੰਧਰ ਦੇ ਵਿੱਚ ਸੈਕਿੰਡ ਹੈ। ਇਹ ਕੀ ਪੈਟਰਨ ਜਿਹੜਾ ਚੱਲ ਰਿਹਾ ਜਾਂ ਇਹਦਾ ਕੀ ਟਾਰਗੇਟ ਹੈ ਜਿਹਦੇ ਵੱਲੋਂ ਵੀ ਇਹ ਕੀਤਾ ਜਾ ਰਿਹਾ ਹੈ?
ਦੇਖੋ, ਜੋ ਅੰਮ੍ਰਿਤਸਰ ਦੇ ਵਿੱਚ ਵੀ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਆਈ ਸੀ, ਉਹ ਵੀ ਅਜੇ ਅੰਡਰ ਇਨਵੈਸਟੀਗੇਸ਼ਨ ਹੈ। ਸੋ ਤਕਰੀਬਨ ਉਹਨਾਂ ਹੀ ਲਾਈਨਸ ਦੇ ਉੱਪਰ ਇਹ ਵਾਲੀ ਮੇਲ ਆਈ ਹੈ। So it is most probably, ਮਤਲਬ we are investigating it, but ਇਹਦੇ ਵਿੱਚ ਅਜੇ ਕਿਸੇ ਵੀ ਤਰ੍ਹਾਂ ਦੀ ਕੋਈ ਪੁਖਤਾ ਚੀਜ਼ ਨਹੀਂ ਹੈ ਕਿ ਮੋਟਿਵ ਕੀ ਹੈ, ਕੀ ਇੰਟੈਂਸ਼ਨ ਹੈ। ਸੋ ਇੱਕ ਬਲਕ ਈਮੇਲਸ ਟਾਈਪ ਗਈਆਂ।
ਮੈਮ, ਵਰਡਿੰਗ ਮੇਲ ਦੇ ਵਿੱਚ ਕੀ ਲਿਖੀ ਹੈ, ਜਿਹਦਾ ਥ੍ਰੈਟ ਜੋ ਵੀ ਦਿੱਤਾ, ਕੀ ਵਰਡਿੰਗ ਲਿਖੀ ਹੋਈ ਹੈ?
ਉਹ ਇੱਕ ਸਟੈਂਡਰਡ ਜਿਹਾ ਫਾਰਮੈਟ ਜੋ ਅੰਮ੍ਰਿਤਸਰ 'ਚ ਦਿੱਤਾ ਸੀਗਾ, ਉਸੇ ਤਰ੍ਹਾਂ ਦੇ ਫਾਰਮੈਟ ਦੇ ਵਿੱਚ ਹੀ ਦਿੱਤਾ ਹੈ ਕਿ ਬੰਬ ਬਲਾਸਟ ਉਵੇਂ ਦਾ ਦੇ ਰੱਖਿਆ, ਬਟ ਅਦਰਵਾਈਜ਼ ਕੋਈ ਉਸ ਦੇ ਵਿੱਚ ਕਿਸੇ ਸਕੂਲ ਸਪੈਸੀਫਿਕ ਜਾਂ ਕਿਸੇ ਸੈਕਸ਼ਨ ਆਫ ਪੋਪੂਲੇਸ਼ਨ ਨੂੰ ਟਾਰਗੇਟ ਕਰਨ ਵਾਲੀ ਕੋਈ ਚੀਜ਼ ਇਸ ਵਿੱਚ ਉਸ ਤਰ੍ਹਾਂ ਦੀ ਨਹੀਂ ਹੈ।
ਮੈਮ, ਇਹ
ਜਿਹੜੀ ਈਮੇਲ ਆਈ ਹੋਈ ਹੈ, ਈਮੇਲ ਦੇ ਵਿੱਚ ਮੈਮ ਕਿਸੇ ਗੈਂਗ ਜਾਂ ਕਿਸੇ
ਨਹੀਂ, ਕਿਸੇ ਜਥੇਬੰਦੀ ਦਾ, ਕਿਸੇ ਉਸ ਦਾ ਇਸ ਵਿੱਚ ਰੈਫਰੈਂਸ ਨਹੀਂ ਹੈਗਾ। ਆਪਾਂ ਤੁਹਾਡੇ ਨਾਲ ਉਹ ਸ਼ੇਅਰ ਵੀ ਕਰ ਦਾਂਗੇ। ਤੇ ਅੱਗੇ ਜੋ ਇਸ ਡਿਟੇਲਸ ਹੈ, ਸਾਡਾ ਮੇਨ ਫੋਕਸ ਰਹਿੰਦਾ ਹੈ ਕਿ ਜੇ ਇਸ ਤਰ੍ਹਾਂ ਦੀ ਈਮੇਲ ਜਿੱਥੋਂ origin ਹੋਈ ਹੈ, ਜੋ ਉਹਦਾ ਸੋਰਸ ਹੈਗਾ, ਅਸੀਂ ਉਸ ਤੇ ਅੱਗੇ ਕੰਮ ਕਰੀਏ। ਉਹ ਅਜੇ ਇਨਵੈਸਟੀਗੇਸ਼ਨ
ਮੈਮ, ਇੱਕੋ ਟਾਈਮ ਤੇ ਸਾਰੇ ਸਕੂਲਾਂ ਨੂੰ ਮੇਲ?
ਡਿਫਰੈਂਟ ਟਾਈਮਸ।
ਅੱਛਾ ਮੈਮ, ਇਹ ਸਪੈਮ ਮੇਲ ਹੈਗੀ?
ਮੈਡਮ, ਲੋਕਾਂ
ਲੋਕ ਬਹੁਤ ਪੈਨਿਕ ਨੇ, ਪੇਰੈਂਟਸ।
ਬੱਚੇ।
ਅਸੀਂ ਤਾਂ ਹੀ, ਮੈਂ ਤੇ ਏਡੀਸੀ ਸਾਹਿਬ ਨੇ ਤਾਂ ਹੀ ਇਹ ਸੋਚਿਆ ਸੀ ਤੁਹਾਨੂੰ ਇਹ ਬੁਲਾ ਕੇ ਦੱਸੀਏ ਕਿ ਕਿਉਂਕਿ ਜਿਵੇਂ ਇਹ ਜਾਂਦਾ ਕਿ ਬਹੁਤ ਸਕੂਲਾਂ ਨੂੰ ਗਈਆਂ, ਸੋ ਉਹ ਆਪਣੇ ਸ਼ਹਿਰ ਦੇ ਸਿਰਫ 10-11 ਸਕੂਲਾਂ ਦੇ ਕੋਲ ਹੀ ਮੇਲ ਆਈ ਹੈ ਫਸਟਲੀ। ਸੈਕੰਡਲੀ, ਉਸ ਤੋਂ ਬਾਅਦ ਜੋ ਜੋ ਇਨਫੋਰਮ ਕਰਦਾ ਰਿਹਾ, ਡੀਸੀ ਸਾਹਿਬ ਨੂੰ ਵੀ ਕੁਝ ਪ੍ਰਿੰਸੀਪਲਸ ਨੇ ਇਨਫੋਰਮ ਕੀਤਾ, ਮੈਨੂੰ ਵੀ ਕਈ ਸਕੂਲਸ ਤੋਂ ਫੋਨ ਆਏ। ਸੋ ਅਸੀਂ ਨਾਲ ਦੇ ਨਾਲ ਹੀ ਆਪਣੀ ਪੁਲਿਸ ਟੀਮਾਂ ਉੱਥੇ ਭੇਜੀਆਂ as a confidence building measure also and ਉੱਥੇ ਦਾ ਚੰਗੀ ਤਰ੍ਹਾਂ ਐਂਟੀ ਸੈਬੋਟੇਜ ਚੈੱਕ ਕਰਾਉਣ ਲਈ।
ਮੈਮ,
ਜਿਹੜਾ ਮੇਲ ਐਡਰੈਸ ਜਿਹੜੇ ਅੰਮ੍ਰਿਤਸਰ ਵਾਲੇ, ਉਹ ਸੇਮ ਹੀ ਐਡਰੈਸ ਤੋਂ ਜਿੱਦਾਂ ਆ ਰਹੀਆਂ ਜਾਂ ਅਲੱਗ-ਅਲੱਗ ਚੀਜ਼ ਹੈ IP?
It is under investigation.
ਕਿੱਦਾਂ ਮੈਮ ਦੱਸਿਆ ਜਾ ਰਿਹਾ ਸਕੂਲ ਦੇ ਬੱਚੇ
ਵਿੱਚ ਇਨਵੋਲਵਡ ਹੈਗੇ ਨੇ ਜਾਂ ਸਿਰਫ ਪ੍ਰਾਈਵੇਟ ਸਕੂਲਸ ਨੂੰ ਹੀ ਮੇਲਸ ਕੀਤੀਆਂ ਗਈਆਂ ਨੇ?
ਕੁਝ ਪ੍ਰਾਈਵੇਟ ਸਕੂਲਸ ਨੂੰ ਹੀ ਹੈ।
ਕਿੱਦਾਂ ਕਿਦੋਂ ਸਕੂਲਾਂ ਨੂੰ ਮੇਲ ਆਉਂਦੀ ਹੈ ਮੈਮ, ਉਸ ਤੋਂ ਬਾਅਦ ਸਾਰੇ ਸਕੂਲ ਦੇ ਵਿੱਚ ਲਾਈਟਿੰਗ ਬੰਦ ਕਰ ਦਿੱਤੀ ਜਾਂਦੀ ਹੈ, ਬੱਚਿਆਂ ਨੂੰ ਬਾਹਰ ਕੱਢਿਆ ਜਾਂਦਾ। ਇਸ ਦੇ ਬਾਰੇ ਵੀ ਬੱਚਿਆਂ ਨੇ ਸਕੂਲ ਕਈ
ਕੁਝ ਖਾਲੀ ਵੀ ਕਰਾਏ ਜਾਂਦੇ
ਜਿਹੜੀ ਗੱਲ ਤੁਸੀਂ ਪੈਨਿਕ ਵਾਲੀ ਕੀਤੀ ਹੈ, it is understandable ਕਿ ਜਦੋਂ ਇਹ ਨਿਊਜ਼ ਸਪਰੈਡ ਹੁੰਦੀ ਹੈ, ਪੇਰੈਂਟਸ ਦੇ ਵਿੱਚ, ਫੈਮਿਲੀ ਦੇ ਵਿੱਚ ਜਿਹੜਾ ਪੈਨਿਕ ਉਹ ਹੋ ਜਾਂਦਾ ਹੈ। ਅਸੀਂ ਜਦੋਂ ਇਹ ਮੇਲਸ ਆਉਣੀ ਸ਼ੁਰੂ ਹੋਈ ਸੀ, ਮੇਰੇ ਵੱਲੋਂ, ਸੀਪੀ ਮੈਮ ਵੱਲੋਂ, DO madam ਵੱਲੋਂ, ਸਾਰਿਆਂ ਵੱਲੋਂ ਹੀ ਅਸੀਂ continuously we are in touch with the school management. ਅਸੀਂ ਉਹਨਾਂ ਨੂੰ ਵੀ ਅਸ਼ੋਰ ਕੀਤਾ, ਸਾਡੀ ਟੀਮਸ ਵੀ ਉੱਥੇ ਨੇ ਐਂਡ ਹਜੇ ਤੱਕ ਕੋਈ ਵੀ ਇਸ ਤਰ੍ਹਾਂ ਦਾ ਪੈਨਿਕ ਕਰਨ ਵਾਲੀ ਕੋਈ ਵੀ ਚੀਜ਼ ਉੱਥੇ ਨਹੀਂ ਮਿਲੀ ਹੈ। ਜੋ ਇੱਕ ਸਟੈਂਡਰਡ ਪ੍ਰੈਕਟਿਸ ਹੈ, ਜਦੋਂ ਆਪਾਂ ਕੌਮਬਿੰਗ ਕਰਦੇ ਹਾਂ, ਜਦੋਂ ਇਸ ਤਰ੍ਹਾਂ ਦੀ ਥ੍ਰੈਟ ਹੁੰਦੀ ਹੈ, ਉਹ ਪੁਲਿਸ ਵੱਲੋਂ, ਫੋਰਸਸ ਵੱਲੋਂ ਕੀਤੀ ਜਾ ਰਹੀ ਹੈ। ਸੋ ਤੁਹਾਡੇ ਰਾਹੀਂ ਤੁਹਾਡਾ ਅਸੀਂ ਇਹ ਸਹਿਯੋਗ ਚਾਹੁੰਦੇ ਹਾਂ ਕਿ ਇਸ ਪੈਨਿਕ ਨੂੰ ਆਪਾਂ ਘੱਟ ਕਰੀਏ। ਜਿਹੜੇ ਪੇਰੈਂਟਸ ਹੈ, ਉਹਨਾਂ ਨੂੰ ਆਲਰੇਡੀ ਸਕੂਲ ਮੈਨੇਜਮੈਂਟ ਵੱਲੋਂ ਮੈਸੇਜ ਲੱਗ ਚੁੱਕਾ ਹੈ ਕਿ there is nothing to worry, ਉਹ ਆਪਣੇ ਬੱਚੇ ਵੀ ਲੈਣ ਆ ਰਹੇ ਨੇ। ਅਸੀਂ ਸਕੂਲ ਮੈਨੇਜਮੈਂਟ ਨੂੰ ਇਹ ਵੀ ਕਹਿਤਾ ਹੈ ਕਿ ਜੇ ਉਹ ਆਪਣੇ ਪੱਧਰ ਤੇ ਬੱਚਿਆਂ ਦੀ ਛੁੱਟੀ ਕਰਨਾ ਚਾਹੁੰਦੇ ਆ, ਉਹਨਾਂ ਨੇ ਕਈ ਸਕੂਲਾਂ ਦੇ, ਜਿਵੇਂ ਤੁਹਾਨੂੰ ਪਤਾ ਹੈ, ਚਲੀ ਵੀ ਗਈ ਹੈ। ਬਾਕੀ ਜਿਹਨਾਂ ਸਕੂਲਾਂ ਦੇ ਵਿੱਚ ਨਹੀਂ ਆਈ ਹੈ, ਉੱਥੇ ਵੀ ਅਸੀਂ DO ਸਾਹਿਬ ਵੱਲੋਂ ਮੈਸੇਜ ਲਗਵਾ ਦਿੱਤਾ ਹੈਗਾ ਕਿ ਆਪਣਾ ਇਹਤਿਆਤ ਵਰਤਣ, but nothing to worry, nothing to panic, ਤੇ ਸਾਡੇ ਵੱਲੋਂ ਕਿਸੇ ਹੋਰ ਸਕੂਲ 'ਚ ਜਿੰਨਾ ਚ ਮੇਲ ਨਹੀਂ ਆਈ, ਕੋਈ ਛੁੱਟੀ ਦਾ ਐਲਾਨ ਵੀ ਨਹੀਂ ਕੀਤਾ ਗਿਆ। ਸੋ ਮੇਰੀ ਸਾਰੇ ਪੇਰੈਂਟਸ ਨੂੰ, ਸਾਰੀ ਫੈਮਿਲੀ ਮੈਂਬਰਸ ਨੂੰ ਤੁਹਾਡੇ ਰਾਹੀਂ ਇਹੀ ਬੇਨਤੀ ਹੈ ਕਿ ਬਿਲਕੁਲ ਵੀ ਪੈਨਿਕ ਨਾ ਕਰਨ, ਕੋਈ ਵੀ ਘਬਰਾਉਣ ਵਾਲੀ ਲੋੜ ਨਹੀਂ ਹੈ। ਜਦੋਂ ਜੇ ਕੋਈ ਚੀਜ਼ ਸਾਨੂੰ ਮਿਲਦੀ ਹੈ, ਅਸੀਂ ਤੁਹਾਡੇ ਰਾਹੀਂ ਹੀ ਦੁਬਾਰਾ ਉਹਨਾਂ ਨੂੰ ਮੈਸੇਜ ਜਿਹੜਾ ਲਗਵਾ ਦਾਂਗੇ, ਨਾਲ ਹੀ ਸਕੂਲ ਮੈਨੇਜਮੈਂਟ ਨੂੰ ਵੀ ਅਸੀਂ ਲੂਪ ਚ ਰੱਖਾਂਗੇ।
ਤੇ ਕੱਲ ਦੇ ਲਈ ਕੱਲ ਦੇ ਲਈ ਜੇ ਅੱਜ ਸਕੂਲ ਛੁੱਟੀ ਕੀਤੀ ਗਈ ਹੈ, ਕੱਲ ਦੇ ਲਈ ਕੀ ਹੈ ਵੀ ਕੱਲ ਸਕੂਲ ਜਿਹਨਾਂ ਨੂੰ ਥ੍ਰੈਟ ਆਈ ਉਹ ਖੁੱਲਣਗੇ ਜਾਂ ਉਹ ਇਹਤਿਆਤਨ ਤੌਰ ਤੇ ਬੰਦ ਰਹਿਣਗੇ?
ਵਾਸਤੇ
ਐਬਸੋਲੂਟਲੀ, ਕਿਉਂਕਿ ਇਹ ਜਿਹੜੇ ਆਪਰੇਸ਼ਨਸ ਹੈ ਸਾਡੇ ਅਗਲੇ ਕੁਝ ਮਿੰਟਾਂ ਦੇ ਵਿੱਚ ਜਾਂ ਘੰਟਿਆਂ 'ਚ ਕੰਪਲੀਟ ਹੋ ਜਾਣਗੇ। ਐਂਡ ਮੇਰੇ ਹਿਸਾਬ ਨਾਲ ਐਜ਼ ਆਫ now, ਜਦੋਂ ਆਪਾਂ ਹੁਣ ਲਗਭਗ 1:15 ਵਜੇ ਗੱਲ ਕਰਦੇ ਪਏ ਨੇ, ਸਾਨੂੰ ਕੋਈ ਵੀ ਅਜਿਹੀ ਚੀਜ਼ ਨਹੀਂ ਮਿਲੀ ਹੈ ਜਿਹਦੇ ਕਾਰਨ ਸਾਨੂੰ ਕੱਲ ਛੁੱਟੀ ਕਰਨੀ ਪਵੇ। ਪਰ ਜੇ ਸਾਨੂੰ ਕਰਨੀ ਪਈ, ਅਸੀਂ ਤੁਹਾਡੇ ਰਾਹੀਂ ਉਹ ਇਨਫੋਰਮੇਸ਼ਨ ਜਿਹੜੀ ਲੋਕਾਂ
ਉਹ ਆਰਡਰ ਮਤਲਬ ਸ਼ਾਮ ਤੱਕ ਤੁਸੀਂ?
ਐਬਸੋਲੂਟਲੀ, ਅਸੀਂ ਉਹ ਮੀਡੀਆ ਨੂੰ ਅਸੀਂ ਸ਼ੇਅਰ ਕਰ ਦਾਂਗੇ ਐਂਡ ਸਕੂਲ ਮੈਨੇਜਮੈਂਟ।
ਪਬਲਿਕ ਨੂੰ ਇੱਕ ਮੈਸੇਜ ਦੇ ਦਿਓ।
ਪਬਲਿਕ ਨੂੰ ਸਾਡੇ ਵੱਲੋਂ, ਮੇਰੇ ਤੇ ਸੀਪੀ ਸਾਹਿਬ ਵੱਲੋਂ ਹੀ ਮੈਸੇਜ ਹੈ ਕਿ ਇੱਕ ਈਮੇਲ ਥ੍ਰੈਟ ਜੋ ਸਾਨੂੰ ਆਈ ਹੈਗੀ, ਜੋ ਫਿਲਹਾਲ ਸਾਨੂੰ ਫੇਕ ਲੱਗਦੀ ਪਈ ਹੈ, ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਪੇਰੈਂਟਸ ਨੂੰ ਕੋਈ ਵੀ ਲੋੜ ਨਹੀਂ ਹੈ। ਸਾਰੇ ਬੱਚੇ, ਸਾਰੇ ਸਕੂਲ, ਸਭ ਕੁਝ ਸੇਫ ਹੈ। ਜੇ ਕਿਸੇ ਨੂੰ, ਜਿਵੇਂ ਤੁਹਾਨੂੰ ਕਿਸੇ ਥਾਂ ਤੇ ਕੋਈ ਇਸ ਤਰ੍ਹਾਂ ਦੀ ਅਫਵਾਹ ਤੁਹਾਨੂੰ ਆਈ ਜਾਂ ਜੋ ਵੀ ਆਇਆ ਹੈਗਾ, ਅਸੀਂ ਸਕੂਲ ਮੈਨੇਜਮੈਂਟ ਨੂੰ ਪੂਰੀ ਤਰ੍ਹਾਂ ਅਸ਼ੋਰ ਕਰ ਦਿੱਤਾ ਹੈਗਾ ਐਂਡ ਤੁਹਾਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਮੀਡੀਆ ਦੇ ਰਾਹੀਂ ਅਸੀਂ ਇਹ ਮੈਸੇਜ ਦੇ ਰਹੇ ਹਾਂ, ਤੁਸੀਂ ਪ੍ਰਸ਼ਾਸਨ ਦਾ ਤੇ ਸਕੂਲ ਮੈਨੇਜਮੈਂਟ ਦਾ ਸਹਿਯੋਗ ਦਿਓ। We will come over this. Thank you.
Thank you.